ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਹੋਰ ਨਵੀਂ ਕਢਾਈ ਸਿੱਖਾਂਗੇ। ਤਾਂ ਦੇਖੋ, ਇਸ ਤਰ੍ਹਾਂ ਅਸੀਂ ਨੇ ਇਹ ਕਢਾਈ ਹੈ ਜਿਹੜੀ ਪਹਿਲਾਂ ਪੈਨ ਨਾਲ ਡਰਾ ਕਰ ਲੈਣੀ ਹੈਗੀ, ਫਲਾਵਰ ਜੋ ਵੀ ਤੁਸੀਂ ਬਣਾ ਰਹੇ ਹੋ। ਤਾਂ ਇਹ ਫੁੱਲ ਹੈ ਜਿਹੜਾ ਉਹ ਅਸੀਂ ਕਿਸ ਤਰ੍ਹਾਂ ਬਣਾਇਆ ਪਹਿਲਾਂ ਇਹ ਦੱਸ ਦਿੰਦੇ ਹੈਗੇ। ਇਹ ਜਿਹੜਾ ਬਾਕਸ ਹੈ ਅਸੀਂ ਇਹ 1.5-1.5 ਇੰਚ 'ਤੇ ਲਗਾਇਆ ਹੈਗਾ ਇਸ ਤਰ੍ਹਾਂ। ਤੁਸੀਂ ਜੇਕਰ ਜ਼ਿਆਦਾ ਛੋਟਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ 1 ਇੰਚ 'ਤੇ ਵੀ ਲਗਾ ਸਕਦੇ ਹੋ, ਇਸ ਤਰ੍ਹਾਂ 1 ਇੰਚ ਦਾ ਬਾਕਸ ਬਣਾ ਸਕਦੇ ਹੋ। ਜੇਕਰ ਜ਼ਿਆਦਾ ਵੱਡਾ ਬਣਾਉਣਾ ਤਾਂ ਤੁਸੀਂ 1.5 ਇੰਚ ਦਾ ਬਣਾ ਸਕਦੇ ਹੋਗੇ। ਤਾਂ ਅਸੀਂ ਨੇ ਇਹ ਫੁੱਲ ਹੈ ਜਿਹੜਾ ਉਹ ਡਰਾ ਕਰ ਲਿਆ ਅਤੇ ਹੁਣ ਆਪਾਂ ਨੇ ਇਹ 'ਤੇ ਕਢਾਈ ਹੈ ਜਿਹੜੀ ਕਿਸ ਤਰ੍ਹਾਂ ਕਰਨੀ ਹੈ ਦੱਸਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਤੁਹਾਨੂੰ ਦੱਸ ਰਹੇ ਹਾਂਗੇ। ਤਾਂ ਦੇਖੋ, ਪਹਿਲਾਂ ਆਪਾਂ ਚਾਰੇ ਕੋਨਿਆਂ 'ਤੇ ਇਸ ਤਰ੍ਹਾਂ ਕੱਢ ਲੈਣਾ ਹੈਗਾ। ਇਸ ਤਰ੍ਹਾਂ ਆਪਾਂ ਨੇ ਚਾਰੇ ਕੋਨਿਆਂ 'ਤੇ ਕੱਟ ਲਿਆ ਅਤੇ ਉਸ ਤੋਂ ਬਾਅਦ ਹੁਣ ਆਪਾਂ ਇੱਥੇ ਆਵਾਂਗੇ। ਇੱਥੇ ਆਉਣ ਤੋਂ ਬਾਅਦ ਇਹਦੇ ਵਿੱਚ ਦੀ ਆਪਾਂ ਨੇ ਇਸ ਤਰ੍ਹਾਂ ਲੰਘਾਉਣਾ ਹੈਗਾ। ਉਸ ਤੋਂ ਬਾਅਦ ਫਿਰ ਆਪਾਂ ਇੱਥੋਂ ਦੀ ਲੰਘਾਉਣਾ। ਤਾਂ ਹੁਣ ਆਪਾਂ ਨੇ ਇਸ ਤਰ੍ਹਾਂ ਹੀ ਬਣਾ ਲਿਆ ਅਤੇ ਹੁਣ ਆਪਾਂ ਨੇ ਅੱਗੇ ਦੇਖੋ ਕਿਸ ਤਰ੍ਹਾਂ ਕਰਨਾ ਹੈਗਾ। ਇਹ ਆਪਾਂ ਇੱਥੇ ਤੱਕ ਕੰਪਲੀਟ ਕਰ ਲਿਆ ਅਤੇ ਉਸ ਤੋਂ ਬਾਅਦ ਇਹਦੇ ਨਾਲ ਆਪਾਂ ਨੇ ਇੱਥੋਂ ਇੱਦਾਂ ਕੱਢਣੀ ਹੈ ਸੂਈ। ਤਾਂ ਹੁਣ ਦੇਖੋ, ਇੱਥੇ ਤੱਕ ਆਪਣੇ ਅਲੱਗ-ਅਲੱਗ ਦਿਖਾਈ ਦੇ ਰਹੇ ਨਾ, ਇਹ ਦੋ ਪਾਰਟ ਨੇ, ਇੱਕ ਇੱਧਰ ਇੱਕ ਇੱਧਰ। ਜਿਹੜਾ ਪਹਿਲਾ ਪਾਰਟ ਹੈ ਉਹਨੂੰ ਆਪਾਂ ਨੇ ਇਸ ਤਰ੍ਹਾਂ ਚੱਕ ਲੈਣਾ ਅਤੇ ਇਹਦੇ ਵਿੱਚ ਦੀ ਆਪਾਂ ਨੇ ਇਹਨੂੰ ਲੰਘਾ ਲੈਣਾ। ਹੁਣ ਆਪਾਂ ਨੇ ਜਿਹੜਾ ਇੱਥੇ ਦੱਬਿਆ ਸੀ ਉਹਨੂੰ ਆਪਾਂ ਨੇ ਇਸ ਤਰ੍ਹਾਂ ਚੱਕ ਲੈਣਾ। ਦੂਜਾ ਆਪਣੇ ਆਪ ਇੱਥੇ ਦਬ ਜੂਗਾ, ਇਹਦੇ ਵਿੱਚ ਦੀ ਕੱਢਣਾ।
ਤਾਂ ਦੇਖੋ, ਇਹ ਪ੍ਰੋਸੈਸ ਆ ਜਿਹੜਾ ਕੰਪਲੀਟ ਹੋ ਗਿਆ। ਜੋ ਅਸੀਂ ਨੇ ਬਾਕਸ ਬਣਾਇਆ ਸੀ ਉਹ ਸਾਰਾ ਫਿਲ ਹੋ ਗਿਆ। ਤੇ ਹੁਣ ਅਸੀਂ ਅਲੱਗ ਦੇ ਧਾਗੇ ਨਾਲ ਇੱਥੇ ਪੱਤੀਆਂ ਬਣਾਉਣੀਆਂ ਨੇ। ਇੱਥੋਂ ਉਠਾਉਣਾ ਹੈ, ਜਿੱਥੋਂ ਆਪਾਂ ਨੇ ਇਹ ਖਤਮ ਕੀਤਾ ਉਹਦੀ ਜੜ ਦੇ ਵਿੱਚ ਬਿਲਕੁਲ ਉੱਥੇ ਲੈ ਕੇ ਜਾਣਾ ਇਹ। ਤੇ ਇਸ ਤਰ੍ਹਾਂ ਆਪਾਂ ਨੇ ਇਹ ਕੱਢ ਦੇਣੇ। ਜਿੰਨੀ ਵੀ ਲੰਬੀ ਡੰਡੀ ਅਸੀਂ ਲੈ ਕੇ ਜਾਣੀ ਚਾਹੁੰਦੇ ਹਾਂ ਉਨੀ ਕਰ ਸਕਦੇ ਹਾਂ ਇਹ, ਇਸ ਤਰ੍ਹਾਂ।
ਤਾਂ ਹੁਣ ਦੇਖੋ, ਆਪਾਂ ਇੱਥੋਂ ਬਿਲਕੁਲ ਜੜ ਦੇ ਵਿੱਚੋਂ ਕੱਢਣਾ ਤੇ ਇਹਦੇ ਵਿੱਚ ਦੀ ਲੰਘਾਉਣਾ ਹੈਗਾ ਤੇ ਇੱਥੇ ਹੀ ਆਪਾਂ ਦੁਬਾਰੇ ਵਾਪਸ ਲੈ ਕੇ ਆਵਾਂਗੇ। ਉਸ ਤੋਂ ਬਾਅਦ ਫੇਰ ਆਪਾਂ ਨੇ ਜਿੱਥੋਂ ਕੱਢਿਆ ਸੀ ਉਹਦੇ ਨਾਲ ਬਿਲਕੁਲ ਤੇ ਦੁਬਾਰਾ ਫੇਰ ਇੱਥੋਂ ਦੀ ਹੀ ਲੰਘਾਉਣਾ, ਦੁਬਾਰਾ ਇਹਦੇ ਨਾਲ ਇਹਦੀ ਜੜ ਦੇ ਵਿੱਚ ਫੇਰ ਕੱਢਣਾ ਹੈਗਾ। ਇਸ ਤਰ੍ਹਾਂ ਅਸੀਂ ਜਿਹੜੇ ਫੁੱਲ ਨੇ ਉਹ ਬਣਾ ਲੈਣੇ ਨੇ ਤੇ ਸਾਰੇ ਤੇ ਆਪਾਂ ਨੇ ਇਦਾਂ ਦੀ ਕਢਾਈ ਹੈ ਜਿਹੜੀ ਉਹ ਕੱਢ ਦੇਣੀ ਹੈ। ਇਸ ਨਾਲ ਸੂਟ ਹੈ ਜਿਹੜਾ ਉਹ ਬਹੁਤ ਹੀ ਸੋਹਣਾ ਲੱਗੂਗਾ। ਤਾਂ ਤੁਸੀਂ ਇਹ ਤਰੀਕਾ ਜਿਹੜਾ ਉਹ ਅਪਣਾ ਸਕਦੇ ਹੋ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।